ਕਤਰ ਤੇ ਤੁਰਕੀ ਦੀਆਂ ਕੋਸ਼ਿਸ਼ਾਂ ਦੇ ਨਾਲ ਪਾਕਿਸਤਾਨ ਤੇ ਅਫ਼ਗਾਨਿਸਤਾਨ ਵਿਚਕਾਰ ਜੰਗਬੰਦੀ ਜਾਂ ਫਾਇਰਬੰਦੀ ਹੈ ਜਿਹੜੀ ਉਹ ਹੋ ਗਈ ਹੈ। ਪਰ ਇਸ ਸਮਝੌਤੇ ਤੋਂ ਬਾਅਦ ਹੁਣ ਦੋਵੇਂ ਮੁਲਕਾਂ ਦੇ ਆਲਾ ਜਾਂ ਉੱਚੇ ਜ਼ਿੰਮੇਦਾਰ ਨੇ ਜਿਹੜੇ, ਉਹ ਪੱਚੀ ਅਕਤੂਬਰ ਨੂੰ ਇੱਕ ਵਾਰ ਫੇਰ ਤੁਰਕੀਆ ਇਸਤੰਬੁਲ 'ਚ ਬੈਠਣਗੇ ਔਰ ਆਪਸ ਦੇ ਵਿੱਚ ਗੱਲਬਾਤ ਕਰਕੇ ਆਉਣ ਵਾਲੇ ਵਕਤ ਦੇ ਵਿੱਚ ਇੱਕ ਦੂਜੇ ਦੇ ਨਾਲ ਜਿਹੜੇ ਸ਼ਿਕਵੇ ਸ਼ਿਕਾਇਤਾਂ ਨੇ, ਉਹਨਾਂ ਨੂੰ ਰੋਕਣ ਲਈ ਕੋਈ ਨਾ ਕੋਈ ਸਲਾਹ ਹੈ ਜਿਹੜੀ ਉਹ ਕਰਨਗੇ। ਪਰ ਹੁਣ ਪਾਕਿਸਤਾਨ ਦੇ ਡਿਫੈਂਸ ਮਿਨਿਸਟਰ ਖਵਾਜਾ ਆਸਿਫ਼ ਹੋਣਾਂ ਦਾ ਆਖਣਾ ਹੈ ਕਿ ਇਹ ਜਿਹੜਾ ਵੀ ਸਮਝੌਤਾ ਹੋਇਆ ਜਾਂ ਗੱਲਬਾਤ ਹੋਈ, ਜਿਹਦੇ ਤਹਿਤ ਜੰਗਬੰਦੀ ਹੋਈ ਹੈ, ਇਹਦੇ 'ਚ ਪਹਿਲੀ ਸ਼ਿਕ ਇਹ ਹੈ ਕਿ ਪਾਕਿਸਤਾਨ ਵਾਲੇ ਪਾਸੇ ਕੋਈ ਹਮਲਾ ਨਹੀਂ ਹੋਏਗਾ। ਜੇ ਕੋਈ ਹਮਲਾ ਹੋਏਗਾ ਤੇ ਪਾਕਿਸਤਾਨ ਉਹਦਾ ਲਿਹਾਜ਼ ਨਹੀਂ ਕਰੇਗਾ। ਜਿੱਦਾਂ ਅਸੀਂ ਪਹਿਲਾਂ ਅਫ਼ਗਾਨਿਸਤਾਨ ਦੇ ਅੰਦਰ ਜਾ ਕੇ ਇਹਨਾਂ ਟਿਕਾਣੇ ਨੂੰ ਨਿਸ਼ਾਨਾ ਬਣਾਉਣ ਡਏ ਔਰ ਹਮਲੇ ਕਰਨ ਡਏ ਹਾਂ, ਇਹ ਕੰਮ ਅਸੀਂ ਇਸੇ ਤਰ੍ਹਾਂ ਕਰਦੇ ਰਹਾਂਗੇ। ਇਸ ਕਰਕੇ ਅਫ਼ਗਾਨਿਸਤਾਨ ਇਸ ਗੱਲ ਦੀ ਪਾਬੰਦੀ ਕਰਨ ਦਾ ਪਾਬੰਦ ਹੈ ਕਿ ਅਫ਼ਗਾਨਿਸਤਾਨ ਵਾਲੇ ਪਾਸਿਓਂ ਪਾਕਿਸਤਾਨ ਕੋਈ ਹਮਲਾ ਨਾ ਹੋਵੇ। ਯਾਦ ਰਵੇ ਕਿ ਇਸ ਤੋਂ ਪਹਿਲਾਂ ਵੀ ਇਹ ਖਬਰਾਂ ਆਈਆਂ ਸੀਗੀਆਂ ਕਿ ਖਵਾਜਾ ਆਸਿਫ਼ ਹੋਣੀ ਜਦੋਂ ਦੋਹਾ ਕਤਰ ਗੱਲਬਾਤ ਲਈ ਪਹੁੰਚੇ ਤੇ ਤਾਲਿਬਾਨ ਵੱਲੋਂ ਇਹ ਆਖਿਆ ਗਿਆ ਕਿ ਪਾਕਿਸਤਾਨ ਫੌਰੀ ਤੌਰ ਤੇ ਜੰਗਬੰਦੀ ਕਰੇ, ਫੌਰੀ ਤੌਰ ਤੇ ਹਮਲੇ ਕਰਨੇ ਬੰਦ ਕਰੇ, ਨਹੀਂ ਤੇ ਫਿਰ ਸਾਨੂੰ ਦੂਜਾ ਰਾਹ ਫੜਨਾ ਪਏਗਾ। ਤੇ ਜ਼ਰੀਏ ਇਹ ਦੱਸ ਰਹੇ ਨੇ ਕਿ ਖਵਾਜਾ ਆਸਿਫ਼ ਹੋਣੀ ਕੁਰਸੀ ਛੱਡ ਕੇ ਉੱਠ ਪਏ ਤੇ ਉਹਨਾਂ ਨੇ ਆਖਿਆ ਕਿ ਪਹਿਲਾਂ ਦੂਜਾ ਰਾਹ ਹੈ ਜਿਹੜਾ ਉਹ ਹੀ ਵੇਖ ਲੈਂਦੇ ਹਾਂ, ਫਿਰ ਉਸ ਤੋਂ ਬਾਅਦ ਗੱਲਬਾਤ ਕਰਾਂਗੇ। ਜਿਹਦੇ ਤੋਂ ਬਾਅਦ ਕਤਰ ਦੇ ਜਿਹੜੇ ਆਲਾ ਜ਼ਿੰਮੇਦਾਰ ਨੇ, ਉਹਨਾਂ ਨੇ ਫੜ ਕੇ ਖਵਾਜਾ ਆਸਿਫ਼ ਹੋਣਾਂ ਨੂੰ ਕੁਰਸੀ ਤੇ ਬਿਠਾਇਆ ਔਰ ਉਸ ਤੋਂ ਬਾਅਦ ਇਹ ਬੜੇ ਗਰਮਾ ਗਰਮ ਮਾਹੌਲ 'ਚ ਗੱਲਬਾਤ ਹੋਈ, ਜਿਹਦਾ ਐਲਾਮੀਆ ਜਿਹੜਾ ਹੋਇਆ ਬਹੱਤਰ ਘੰਟੇ ਤੱਕ ਕਹਿੰਦੇ ਨੇ ਕਿ ਇਹ ਗੱਲਬਾਤ ਜਿਹੜੀ ਇਹ ਵਕਫਿਆਂ ਵਕਫਿਆਂ ਦੇ ਨਾਲ ਚੱਲਦੀ ਰਹੀ। ਅਗਲਾ ਪੇੜਾ ਜਿਹੜਾ ਉਹ ਪੱਚੀ ਅਕਤੂਬਰ ਨੂੰ ਇਸਤੰਬੁਲ 'ਚ ਸਜੇਗਾ।